ਸਾਰੇ ਧਰਮ ਇੱਕੋ ਜਿਹੇ ਹੁੰਦੇ ਨੇ, ਬਸ ਚਿਹਰੇ ਤੇ ਰਸਤੇ ਅਲੱਗ-ਅਲੱਗ ਹੁੰਦੇ, ਮੰਜ਼ਿਲ ਇੱਕੋ ਹੀ ਹੁੰਦੀ ਹੈ। ਤੇ ਚਾਹੇ ਮੰਦਿਰ, ਚਾਹੇ ਗੁਰਦੁਆਰਾ, ਚਾਹੇ ਚਰਚ, ਚਾਹੇ ਮਸਜਿਦ, ਚਾਹੇ ਮਸਜਿਦ, ਚਾਹੇ ਮਜ਼ਾਰਾਂ ਤੇ ਚਾਹੇ ਕੋਈ ਧਾਰਮਿਕ ਸਥਾਨ ਹੈ, ਹਰ ਧਾਰਮਿਕ ਸਥਾਨ ਦੀ ਇੱਕੋ ਜਿਹੀ ਮਾਨਤਾ ਹੁੰਦੀ ਹੈ ਤੇ ਇਨਸਾਨ ਦੀ ਮਨੁੱਖਤਾ ਦੀ ਇੱਕੋ ਜਿਹੀ ਆਸਥਾ ਹੁੰਦੀ ਹੈ। ਅੱਜ ਬਗਲਾ ਮੁਖੀ ਜੀ ਦੇ ਆਏ ਆ, ਭਜਨ ਕੀਰਤਨ ਸਿਮਰਨ ਕੀਤੇ ਆ ਤਾਂ ਜਦੋਂ ਬਹੁਤ ਜ਼ਿਆਦਾ ਸਕੂਨ ਮਿਲਿਆ ਹੈ। ਤੇ ਇੱਥੇ ਵੀ ਇਹੀ ਪ੍ਰਵਚਨ ਹੋਏ ਨੇ ਕਿ ਮਨੁੱਖਤਾ ਨੂੰ ਅਤੇ ਇਨਵਾਇਰਮੈਂਟ ਨੂੰ ਸੰਭਾਲਣਾ ਸਾਡਾ ਫਰਜ਼ ਹੈ ਤੇ ਇੱਕ ਦੂਜੇ ਨੂੰ ਪਿਆਰ ਕਰਨਾ ਵੀ ਸਾਡਾ ਫਰਜ਼ ਹੈ। ਇਸ ਲਈ ਮੈਂ ਕਹੂੰਗਾ, ਅੱਜ ਜਿਹੜੇ ਲੋਕ ਗਲਤ ਰਾਹਾਂ ਤੇ ਚੱਲੇ ਹੋਏ ਨੇ, ਉਹ ਧਾਰਮਿਕ ਅਸ- ਆਸਥਾ ਅਪਣਾ ਕੇ ਗੁਰੂ ਦੇ ਲੜ ਲੱਗ ਜਾਣ, ਮਾਂ ਦੇ ਲੜ ਲੱਗ ਜਾਣ, ਤਾਂ ਕਿ ਉਹਨਾਂ ਨੂੰ ਸਹੀ ਸੇਧ ਮਿਲ ਸਕੇ, ਕਿਉਂਕਿ ਭਜਨ ਬੰਦਗੀ ਦਾ ਇੱਕ ਹੀ ਸ਼ਬਦ ਇਨਸਾਨ ਦੀ ਜ਼ਿੰਦਗੀ ਬਦਲ ਦਿੰਦਾ ਆ। ਇਸ ਲਈ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਸਮਾਜ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਆ ਕਿ ਭਗਤ ਕੀਰਤਨ ਜ਼ਰੂਰ ਸਿਮਰਨ ਕਰੋ।